ਫਿਰ ਇਹਨੂੰ ਆਪਾਂ ਉੱਪਰੋਂ ਨੱਪਣਾ ਹੁੰਦਾ ਗਾ ਇਸ ਤਰ੍ਹਾਂ। ਨਾਲ ਨਾਲ ਜਿਹੜੀ ਪੱਕੀ ਸੀਨ ਲਾਉਣੀ, ਸੀਨ ਦੇ ਉੱਪਰ ਸੀਨ ਸੀਨ ਨੱਪਣੀ ਹੁੰਦੀ ਹੈ ਇਹ। ਇਸ ਤਰ੍ਹਾਂ ਸੋਹਣੇ ਤਰੀਕੇ ਦੇ ਨਾਲ ਜਿਹੜੀ ਆਪਣੀ ਰੇਵ ਲੀਰ ਲੱਗ ਗਈ ਹੈ। ਹੁਣ ਅਸੀਂ ਦੱਸਾਂਗੇ ਤੁਹਾਨੂੰ ਜਿਹੜੀ ਆਪਾਂ ਅਗਲੇ ਗਲੇ ਦੇ ਨਾਲ ਆਪਾਂ ਕਿਸ ਤਰ੍ਹਾਂ ਜਿਹੜੇ ਮੋਢੇ ਜੋੜਨੇ ਹੈਗੇ, ਰੇਵ ਲੀਰ ਜਿਹੜੀ ਕਿਸ ਤਰ੍ਹਾਂ ਲਾਉਣੀ ਹੈਗੀ। ਇਸ ਤਰ੍ਹਾਂ ਆਪਾਂ ਉਲਟੀ ਸਾਈਡ ਕਰਕੇ ਪਿਛਲਾ ਜਿਹੜਾ ਗਲਾ ਹੈਗਾ ਇਸ ਤਰ੍ਹਾਂ ਰੱਖਣਾ ਉਹਨੂੰ, ਅਗਲੇ ਗਲੇ ਨੂੰ ਪਿਛਲੇ ਗਲੇ ਦੇ ਉੱਪਰ ਇਸ ਤਰ੍ਹਾਂ ਰੱਖਣਾ ਹੁੰਦਾ ਹੈਗਾ। ਫੇਰ ਆਪਾਂ ਇਹਨੂੰ ਫੋਲਡ ਕਰਨਾ ਉੱਪਰੋਂ। ਇਸ ਤਰ੍ਹਾਂ ਜਿਹੜੀ ਸੀਨ ਲਾਉਣੀ ਹੁੰਦੀ ਹੈ ਇਹਦੀ। ਕਈ ਵਾਰੀ ਕੀ ਭੈਣਾਂ ਕਰਦੀਆਂ, ਕਈ ਸਿੱਧਾ ਹੀ ਇਸ ਤਰ੍ਹਾਂ ਹੀ ਸੀਨ।